ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਪਣੇ ਚੈਨਲ YouTube Farmer 'ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਮੌਸਮ ਦੇ ਸੰਬੰਧ ਵਿੱਚ ਜੋ ਨਵੀਂ ਅਪਡੇਟ ਆਈ ਆ, ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਸੋ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਤੇ ਆਪਣਾ ਚੈਨਲ YouTube Farmer ਨੂੰ ਸਬਸਕ੍ਰਾਈਬ ਵੀ ਕਰਿਓ। ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤਕਰੀਬਨ ਸ਼ਾਰਟ ਵਿੱਚ ਹੀ ਇਹ ਵੀਡੀਓ ਨੂੰ ਪੂਰੀ ਕਰਾਂਗੇ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਅੱਜ 17 ਅਪ੍ਰੈਲ ਤੇ ਤਕਰੀਬਨ ਸਵੇਰ ਦਾ ਸਮਾਂ ਅਤੇ ਤਕਰੀਬਨ ਸਾਰੇ ਪੰਜਾਬ ਉੱਤੇ ਹੀ ਬੱਦਲਵਾਈ ਛਾਈ ਹੋਈ ਹੈ ਅਤੇ ਕਈ ਥਾਵਾਂ 'ਤੇ ਬਾਰਿਸ਼ ਵੀ ਹੋ ਰਹੀ ਹੈ ਹਲਕੀ। ਅਤੇ ਇਸ ਤੋਂ ਬਾਅਦ ਜੋ ਅੱਜ ਮੌਸਮ ਵਿੱਚ ਜੋ ਬਦਲਾਅ ਆਉਣ ਵਾਲਾ ਹੈ, ਉਹ ਤਕਰੀਬਨ ਬਾਅਦ ਦੁਪਹਿਰ ਆਵੇਗਾ। ਦੁਪਹਿਰ ਤੱਕ ਇਸੇ ਤਰ੍ਹਾਂ ਪੰਜਾਬ ਉੱਤੇ ਬੱਦਲਵਾਈ ਬਣੀ ਰਹੇਗੀ। ਇਹ ਤੁਸੀਂ ਦੇਖ ਸਕਦੇ ਹੋ, ਸੈਟਲਾਈਟ ਤਸਵੀਰ ਅੱਜ ਸਵੇਰ ਦੀ ਹੈ, ਜਿਸ ਵਿੱਚ ਪੰਜਾਬ ਦਾ ਇਲਾਕਾ ਤਕਰੀਬਨ ਪੂਰੀ ਤਰ੍ਹਾਂ ਬੱਦਲਾਂ ਵਿੱਚ ਘਿਰਿਆ ਹੋਇਆ ਹੈ। ਇਹ ਜੋ ਨੀਲੇ ਰੰਗ ਵਿੱਚ ਦਿਖਾ ਰਿਹਾ ਹੈ, ਸੰਘਣੇ ਬੱਦਲ ਹਨ ਅਤੇ ਇਹ ਦੁਪਹਿਰ ਤੱਕ ਬਰਸਾਤੀ ਕਾਰਵਾਈਆਂ ਕਰਦਾ ਰਹੇਗਾ। ਕਈ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋਵੇਗੀ, ਨਾਲ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਪਰੰਤੂ ਜੋ ਹਵਾਵਾਂ ਦਾ ਜ਼ੋਰ ਹੈ ਤਕਰੀਬਨ ਹੁਣ ਉਹ ਘੱਟ ਗਿਆ ਹੈ। ਅਤੇ ਅੱਜ ਦੁਪਹਿਰ ਤੋਂ ਬਾਅਦ ਇਹ ਬੱਦਲ ਹਨ ਜੋ ਇਹ ਤਕਰੀਬਨ ਪੂਰਬੀ ਦਿਸ਼ਾ ਵੱਲ ਨੂੰ ਗਤੀ ਕਰ ਰਹੇ ਹਨ ਅਤੇ ਦੁਪਹਿਰ ਤੋਂ ਬਾਅਦ ਪੰਜਾਬ ਦੇ ਇਲਾਕਿਆਂ ਤੋਂ ਹਟ ਕੇ ਇਹ ਆਪਣੇ ਇੱਧਰ ਰਾਜਸਥਾਨ ਦੇ ਇਲਾਕੇ ਅਤੇ ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵੱਲ ਲੰਘ ਜਾਣਗੇ, ਜਿਸ ਤੋਂ ਬਾਅਦ ਪੰਜਾਬ ਵਿੱਚ ਮੌਸਮ ਵਧੀਆ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ। ਅਤੇ ਕੱਲ੍ਹ 18 ਅਪ੍ਰੈਲ ਦੀ ਤਰੀਕ ਤੋਂ ਮੌਸਮ ਇੱਕਦਮ ਪੂਰਾ ਸਾਫ਼ ਰਹੇਗਾ। ਪਰ ਇਸ ਦੇ ਨਾਲ ਨਾਲ ਕੁਝ ਟੁੱਟਵੀਂ ਬੱਦਲਵਾਈ ਰਹਿ ਸਕਦੀ ਹੈ, ਜਿਨ੍ਹਾਂ ਨੂੰ ਆਪਾਂ ਕੀ ਤੇਜ਼ ਗਤੀ ਵਾਲੇ ਬੱਦਲ ਕਹਿੰਦੇ ਹਾਂ, ਜੋ ਕਿ ਤੇਜ਼ ਹਵਾਵਾਂ ਨਾਲ ਚੱਲਦੇ ਰਹਿੰਦੇ ਹਨ। ਪਰ ਜੋ ਬਰਸਾਤ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਬਰਸਾਤ ਤੋਂ ਰਾਹਤ ਮਿਲੇਗੀ ਅਤੇ ਕਣਕਾਂ ਦੀ ਵਾਢੀ ਲਈ ਇੱਕ ਚੰਗੀ ਖਬਰ ਹੈ ਕਿਸਾਨਾਂ ਲਈ।